ਹਨ।
ਟਰੈ ਬਨੈ ਨਹਿ ਕਿਉ ਚਿਤ ਹਾਰਾ।
ਕਿਉਂ ਹਾਰ ਗਿਆ, ਕਿਉਂ ਹਾਰ ਮੰਨ ਲਈ ਹੈ? ਇਦਾਂ ਟਾਲਾ ਨਹੀਂ ਹੋਣਾ ਹੁਣ, ਹੁਣ ਤਾਂ ਦੋ ਹੱਥ ਤੈਨੂੰ ਕਰਨੇ ਹੀ ਪੈਣੇ ਹਨ ਸਾਡੇ ਨਾਲ।
ਬੈਠਿਓ ਸ਼ੇਰ ਆਪ ਤਹ ਖਰੇ।
ਸ਼ੇਰ ਬੈਠਾ ਸੀ ਝਿੜੇ ਦੇ ਵਿੱਚ ਤੇ ਮਹਾਰਾਜ ਉਹਦੇ ਝਿੜੇ ਦੇ ਸਾਹਮਣੇ ਢਾਲ ਲੈ ਕੇ ਖੜੇ ਸਨ।
ਜੋਗ ਨਿਰਪ ਦਲ ਜੁਤ ਦੇਖਨ ਕਰੇ।
ਦੋਵੇਂ ਰਾਜਾ ਮੇਦਨੀ ਪ੍ਰਕਾਸ਼ ਤੇ ਰਾਜਾ ਫਤਿਹ ਸ਼ਾਹ ਆਪਣੀਆਂ ਫੌਜਾਂ ਸਮੇਤ ਇਹ ਚੋਜ ਵੇਖ ਰਹੇ ਸਨ।
ਬਿਸਮਾਵਹਿ ਕਿਮ ਕਿਮ ਨਰ ਕਹੈ।
ਆਪਸ ਵਿੱਚ ਡਰ ਕੇ ਹੈਰਾਨ ਹੋ ਕੇ ਲੋਕ ਗੱਲਾਂ ਕਰ ਰਹੇ ਸਨ। ਫੌਜੀ, ਸ਼ਿਕਾਰੀ, ਰਾਜੇ ਕਹਿ ਰਹੇ ਸਨ, ਇਹ ਹੁਣ ਕੀ ਲੱਗਾ ਹੈ, ਔਖਾ ਕੰਮ ਹੈ, ਬੜੀ ਖਤਰਨਾਕ ਗੇਮ ਹੈ ਜਿਹੜੀ ਗੁਰੂ ਸਾਹਿਬ ਖੇਡਣ ਲੱਗੇ ਹਨ।
ਇਤ ਉਤ ਕਲ ਮਲਾਤ ਸਭ ਲਹੈ।
ਇੱਧਰ ਉੱਧਰ ਕਲ ਬਲਾੜ ਰੌਲਾ ਪਿਆ ਹੋਇਆ ਸੀ, ਗੱਲਾਂ ਚੱਲ ਰਹੀਆਂ ਸਨ।
ਜਬ ਦਵੈ ਬਾਰ ਕਹਿਓ ਨਹਿ ਖਰਿਓ।
ਜਦੋਂ ਦੋ ਵਾਰੀ ਦਸਵੇਂ ਪਾਤਸ਼ਾਹ ਨੇ ਕਿਹਾ, ਦੋ ਵਾਰੀ ਮਹਾਰਾਜ ਨੇ ਲਲਕਾਰਿਆ, ਉਹ ਸ਼ੇਰ ਬੈਠਾ ਰਿਹਾ।
ਬਹੁਰ ਕ੍ਰੋਧ ਕਰ ਊਚ ਉਚਰਿਓ।
ਫਿਰ ਤੀਜੀ ਵਾਰੀ ਦਸਵੇਂ ਪਾਤਸ਼ਾਹ ਗਰਜ ਕੇ ਬੋਲੇ, ਉੱਚੇ ਗੁੱਸੇ ਨਾਲ ਉਹਨੂੰ ਲਲਕਾਰਿਆ।
ਗੀਦੀ ਕਹਾਂ ਬਨਿਓ ਸਮਸਿਆਲ।
ਮਹਾਰਾਜ ਕਹਿੰਦੇ, ਓਏ ਗਿੱਦੀ, ਉਹ ਗਿੱਦੜਾ, ਤੂੰ ਗਿੱਦੜ ਬਣ ਗਿਆ, ਤੂੰ ਤਾਂ ਬੱਬਰ ਸ਼ੇਰ ਦਾ ਚੋਲਾ ਪਾਇਆ ਤੇ ਤੂੰ ਸਾਡੇ ਸਾਹਮਣੇ ਕਿਉਂ ਨਹੀਂ ਆਉਂਦਾ?
ਬੈਠਿਓ ਤਿਆਗ ਬੰਸ ਕੀ ਚਾਲ।
ਆਪਣੇ ਸ਼ੇਰਾਂ ਵਾਲੇ ਬੰਸ ਨੂੰ ਲਾਜ ਨਾ ਲਾ, ਆਪਣੀ ਚਾਲ ਛੱਡ ਕੇ ਨਾ ਬੈਠ, ਤੂੰ ਸ਼ੇਰ ਐ ਤੇ ਸ਼ੇਰਾਂ ਤਰ੍ਹਾਂ ਬਾਹਰ ਨਿਕਲ।
ਕਰਮ ਕੇਹਰੀ ਕੇਰ ਕਰਾਲੇ।
ਮਹਾਰਾਜ ਕਹਿੰਦੇ ਕਰਮ ਕਿਹਰੀ, ਸ਼ੇਰਾਂ ਦੇ ਕੰਮ ਕਰਾਲ ਹੀ ਹੁੰਦੇ ਨੇ, ਭਿਆਨਕ ਹੀ ਹੁੰਦੇ ਨੇ।
ਕਾਤੁਰ ਕੂਰ ਕਾਰ ਡਰ ਗਾਲੇ।
ਕਹਿੰਦੇ ਤੂੰ ਕਾਇਰਾਂ ਦੀ ਤਰ੍ਹਾਂ, ਬੁਜ਼ਦਿਲਾਂ ਦੀ ਤਰ੍ਹਾਂ ਕਿਉਂ ਕਾਰ ਕਰ ਰਿਹਾ ਹੈ, ਡਰਪੋਕ ਕਿਉਂ ਬਣ ਗਿਆ ਹੈ, ਕੂੜਿਆਂ ਵਾਲੀ ਕਾਰ ਕਿਉਂ ਕਰਦਾ ਹੈ?
ਤੋਹੇ ਨ ਛੋਰੈ ਭਟ ਸਭ ਘਿਰੈ।
ਮਹਾਰਾਜ ਕਹਿੰਦੇ ਹੁਣ ਤੂੰ ਘਿਰ ਗਿਆ, ਚਾਰੇ ਪਾਸੇ ਫੌਜਾਂ ਹੀ ਫੌਜਾਂ ਨੇ, ਹੁਣ ਤੈਨੂੰ ਛੱਡਾਂਗੇ ਨਹੀਂ, ਮਾਰਿਆ ਜਾਏਗਾ ਤੂੰ, ਤੇ ਜੇ ਤੂੰ ਸ਼ੇਰਾਂ ਦੀ ਮੌਤ ਮਰੇ ਤੇ ਚੰਗਾ ਹੈ।
ਕਿਮ ਗੀਦੀ ਗਾਦਰ ਹੋਏ ਮਰੈ।
ਗਿੱਦੜ ਦੀ ਤਰ੍ਹਾਂ ਕਿਉਂ ਮਰਦਾ, ਚੁੱਪ ਕਰਕੇ ਡਰ ਕੇ ਕਿਉਂ ਮਰਦਾ, ਲੜ ਕੇ ਮਰ ਹੁਣ।
ਇਮ ਸੁਨ ਕੈ ਸਤ ਕਿਰ ਕੇ ਬੈਨ।
ਇਹਦਾ ਤੀਸਰੀ ਵਾਰ ਜਦੋਂ ਦਸਵੇਂ ਪਾਤਸ਼ਾਹ ਨੇ ਗਰਜ ਕੇ ਆਖਿਆ, ਉਹ ਸੁਣ ਕੇ
ਉਠਿਓ ਕ੍ਰੋਧ ਕਰ ਰਾਤੇ ਨੈਣ।
ਫਿਰ ਸ਼ੇਰ ਨੂੰ ਗੁੱਸਾ ਆਇਆ, ਅੱਖਾਂ ਲਾਲ ਕਰਕੇ ਉੱਠਿਆ,
ਭਬਕਿਓ ਭੀਖਨ ਸਟਾ ਫੁਲਾਏ।
ਬੜੀ ਭਿਆਨਕ ਆਵਾਜ਼ ਵਿੱਚ ਗਰਜਿਆ। ਫਿਰ ਨੇ ਭਬਕ ਮਾਰੀ ਤੇ ਆਪਣੀ ਪੂਛ ਜਿਹੜੀ ਹੈ ਹਿਲਾਈ ਤੇ ਪਤਾ ਲੱਗਾ ਇਹ ਤਾਂ ਜਦੋਂ ਧੌਣ ਛੰਡੀ ਨਾ ਉਹਨੇ ਵਾਲ ਉਹਦੇ ਜਿਹੜੇ ਸਿਰ ਦੇ ਉੱਤੇ ਜੱਤ ਸੀਗੀ ਉਹ ਹਿੱਲੀ ਹੈ।
ਨਿਕਸਿਓ ਵਹਿਰ ਭਿਖਿਓ ਸਮੁਦਾਏ।
ਔਰ ਫਿਰ ਵੇਖਿਆ ਸਾਰਿਆਂ ਨੇ, ਸਾਰੀ ਦੁਨੀਆ ਦੇਖ ਰਹੀ ਸੀ, ਰਾਜਿਆਂ ਦੀ ਫੌਜ ਦੇਖ ਰਹੀ ਸੀ ਕਿ ਸ਼ੇਰ ਆਪਣੀ ਝਾੜੀ ਚੋਂ ਬਹੇੜੇ ਦੇ ਰੁੱਖ ਥੱਲਿਓਂ ਬਾਹਰ ਆਇਆ।
ਬਲ ਵਿਸ਼ਾਲ ਕਰ ਛਾਲ ਉਤਾਲਾ।
ਉਹਨੇ ਬੜੇ ਬਲ ਦੇ ਨਾਲ, ਬੜੀ ਫੁਰਤੀਲੀ ਚਾਲ ਨਾਲ ਛਾਲ ਮਾਰੀ ਹੈ।
ਗਰਜਿਓ ਦੀਰਘ ਕਾਲ ਕਰਾਲਾ।
ਔਰ ਜਿਵੇਂ ਕਾਲ ਗਰਜਦਾ ਹੈ ਨਾ, ਇਵੇਂ ਗਰਜਿਆ, ਬੜੀ ਡਰਾਉਣੀ ਆਵਾਜ਼ ਵਿੱਚ ਸ਼ੇਰ ਗਰਜਿਆ।
ਪ੍ਰਭ ਕੇ ਸਨਮੁਖ ਕੀਨ ਸਨੇਰ।
ਉਹਨੇ ਦਸਵੇਂ ਪਾਤਸ਼ਾਹ ਵੱਲ ਸਿੱਧੀ ਛਾਲ ਮਾਰੀ, ਨੇੜੇ ਆਇਆ ਮਹਾਰਾਜ ਦੇ।
ਉਛਲਿਓ ਛਿਪਰ ਛਾਲ ਕਰ ਫੇਰ।
ਜਿਵੇਂ ਸਾਧ ਸੰਗਤ ਜੀ ਬਿਜਲੀ ਦਾ ਕਰੰਟ ਹੁੰਦਾ ਨਾ, ਇੰਨੀ ਫੁਰਤੀ ਦੇ ਨਾਲ ਉਛਲਿਆ ਉਹ, ਮਹਾਰਾਜ ਦੇ ਉੱਪਰ ਆਇਆ ਛਾਲ ਮਾਰ ਕੇ।
ਬਲ ਤੇ ਜਬ ਪਹੁੰਚਿਓ ਪ੍ਰਭ ਊਪਰ।
ਜਦੋਂ ਬਲ ਦੇ ਨਾਲ ਇਸ ਤਰ੍ਹਾਂ ਉੱਤੋਂ ਦੀ ਲੈ ਕੇ ਪੰਜੇ ਪਿਆ ਮਹਾਰਾਜ ਦੇ ਉੱਤੇ,
ਚਰਨ ਟਿਕਾਏ ਰਖੇ ਤਿਰ ਊਪਰ।
ਮਹਾਰਾਜ ਨੇ ਖੱਬਾ ਪੈਰ ਅੱਗੇ ਤੇ ਸੱਜਾ ਪੈਰ ਪਿੱਛੇ, ਵੀਰ ਜਿਹੜਾ ਵੀਰਾਂ ਦਾ ਆਸਣ ਹੁੰਦਾ ਜਾਂ ਵੀਰਾਂ ਦਾ ਪੈਂਤੜਾ ਹੁੰਦਾ, ਮਹਾਰਾਜ ਉਸ ਪੈਂਤੜੇ ਤੇ ਖਲੋ ਗਏ।
ਆਗੇ ਸਿਪਰ ਕਰੀ ਤਤਕਾਲਾ।
ਤੇ ਮਹਾਰਾਜ ਨੇ ਜਦੋਂ ਸ਼ੇਰ ਇੱਥੇ ਆ ਗਿਆ, ਇੱਕਦਮ ਢਾਲ ਉਹਦੇ ਅੱਗੇ ਕਰ ਦਿੱਤੀ
ਛਿਪਰ ਨਿਕਾਸਿਓ ਖੜਗ ਕਰਾਲਾ।
ਤੇ ਇੱਥੋਂ ਮਿਆਨ ਚੋਂ ਤਲਵਾਰ ਛੰਡੀ ਹੈ। ਫਿਰ
ਊਚੀ ਛਾਲ ਢਾਲ ਪਰ ਲੈ ਕੇ।
ਉਹਦੀ ਉੱਚੀ ਛਾਲ, ਬੜਾ ਉੱਚਾ ਸੀ ਉਹ, ਚੌਦਾਂ ਫੁੱਟ ਉਹਦਾ ਲੰਮਾ ਕੱਦ ਸੀਗਾ। ਉਹਦੀ ਜਿਹੜੀ ਉੱਪਰੋਂ ਆਈ ਛਾਲ ਉਹ ਆਪਣੀ ਢਾਲ ਤੇ ਲਈ ਹੈ
ਕਰਿਓ ਪ੍ਰਹਾਰ ਆਪ ਵੱਲ ਕਹਿ ਕੇ।
ਤੇ ਮਹਾਰਾਜ ਪੂਰੇ ਬਲ ਦੇ ਨਾਲ ਫਿਰ ਤੇਗ ਦਾ ਵਾਰ ਕੀਤਾ ਹੈ।
ਬਦਨ ਬਚਾਏ ਲਾਖ ਪਰ ਮਾਰਾ।
ਆ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦਾ ਉੱਪਰਲਾ ਹਿੱਸਾ ਛੱਡ ਦਿੱਤਾ, ਉਹਦੀਆਂ ਪਸਲੀਆਂ ਵੀ ਛੱਡ ਦਿੱਤੀਆਂ। ਆ ਜਿੱਥੇ ਉਹਦੀ ਲੱਕ ਹੁੰਦੀ ਹੈ ਨਾ, ਸ਼ੇਰ ਦੀ ਲੱਕ ਪਤਲੀ ਹੁੰਦੀ ਹੈ, ਉੱਥੇ ਵਾਰ ਛੱਡਿਆ ਤਲਵਾਰ ਦਾ।
ਬਹਿਓ ਘਾਵ ਜਿਮ ਸਾਬਨ ਤਾਰਾ।
ਮਹਾਰਾਜ ਦੀ ਤੇਗ ਉਹਦੀ ਲੱਕ ਵਿੱਚੋਂ ਇਸ ਤਰ੍ਹਾਂ ਵਹਿ ਗਈ ਜਿਵੇਂ ਸਾਬਣ ਵਿੱਚੋਂ ਤਾਰ ਲੰਘ ਜਾਂਦੀ ਹੈ।
ਪਿਛਲੇ ਪਾਇਨ ਪਰ ਗਿਰ ਰਹਿਓ।
ਪਿਛਲੇ ਪੈਰ ਉਹਦੇ, ਪਿਛਲੀਆਂ ਲੱਤਾਂ ਦੇ ਪਿਛਲਾ ਹਿੱਸਾ ਜਿਹੜਾ ਸੀ ਨਾ ਉਹਦਾ, ਉਹ ਥੱਲੇ ਡਿੱਗ ਪਿਆ।
ਤਿਖਤ ਅਚੰਭਾ ਸਭਨੇ ਲਹਿਓ।
ਦੋ ਟੋਟੇ ਕਰ ਦਿੱਤਾ ਸੱਚੇ ਪਾਤਸ਼ਾਹ ਨੇ ਇੱਕੋ ਵਾਰ ਦੇ ਨਾਲ। ਵੇਖ ਕੇ ਸਭ ਹੈਰਾਨ ਹੋ ਗਏ।
ਜੁਗਮ ਨਰਿੰਦ ਮਤੰਗ ਤਵਾਏ।
ਰਾਜਾ ਮੇਦਨੀ ਪ੍ਰਕਾਸ਼ ਤੇ ਰਾਜਾ ਫਤਿਹ ਸ਼ਾਹ ਨੇ ਆਪਣੇ ਹਾਥੀ ਉੱਧਰ ਦੌੜਾ ਦਿੱਤੇ ਜਿੱਧਰ ਸਤਿਗੁਰੂ ਜੀ ਖੜੇ ਸਨ।
ਪਹੁੰਚ ਸਮੀਪ ਦੇਖ ਹਰਖਾਏ।
ਬੜੀ ਛੇਤੀ ਨਾਲ ਦੋਵੇਂ ਰਾਜੇ ਆਪਣੇ ਹਾਥੀਆਂ ਸਮੇਤ ਉੱਥੇ ਆ ਗਏ ਜਿੱਥੇ ਸਤਿਗੁਰੂ ਜੀ ਨੇ ਸ਼ੇਰ ਦੇ ਦੋ ਟੋਟੇ ਕਰ ਦਿੱਤੇ ਸਨ।
ਧੰਨ ਧੰਨ ਪ੍ਰਭ ਬੜੇ ਦਲੇਰ।
ਰਾਜਾ ਫਤਿਹ ਸ਼ਾਹ ਦੇ ਮੂੰਹ ਤੋਂ, ਰਾਜਾ ਮੇਦਨੀ ਪ੍ਰਕਾਸ਼ ਦੇ ਮੂੰਹ ਤੋਂ ਨਿਕਲਿਆ, ਧੰਨ ਸਤਿਗੁਰੂ, ਧੰਨ ਸਤਿਗੁਰੂ, ਵੱਡੇ ਦਲੇਰ ਹੋ ਮਹਾਰਾਜ, ਤੁਹਾਡੇ ਵਰਗਾ ਸੂਰਮਾ ਨਹੀਂ ਵੇਖਿਆ, ਸੁਣੇ ਬੜੇ ਹਨ ਪਰ ਇਹੋ ਜਿਹਾ ਕੌਤਕ ਕਦੀ ਆਪਣੀ ਅੱਖਾਂ ਨਾਲ ਨਹੀਂ ਤੱਕਿਆ।
ਐਡਾ ਭਿਆਨਕ ਬੱਬਰ ਸ਼ੇਰ ਜਿਹਦੀ ਇੱਕ ਚਪੇੜ ਹਾਥੀ ਵੀ ਨਹੀਂ ਝੱਲ ਸਕਦੇ, ਉਹਨੂੰ ਆਪਣੀ ਢਾਲ ਤੇ ਲੈ ਕੇ ਤੇ ਉਹਦੇ ਦੋ ਟੋਟੇ ਇੱਕੋ ਵਾਰ ਨਾਲ ਕਰ ਦਿੱਤੇ ਆ। ਸੱਚੇ ਪਾਤਸ਼ਾਹ ਇਹੋ ਜਿਹਾ ਵਾਰ ਛੱਡਿਆ ਕਿ ਸਾਰ ਪਾਰ ਲੰਘ ਗਈ ਤਲਵਾਰ ਵਿੱਚੋਂ ਦੀ। ਹਾਂਜੀ
ਤੁਮ ਬਿਨ ਕੌਣ ਹਤੇ ਅਸ਼ ਸ਼ੇਰ।
ਮਹਾਰਾਜ, ਇਹੋ ਜਿਹੇ ਭਿਆਨਕ ਬੱਬਰ ਸ਼ੇਰ ਨੂੰ ਤੁਹਾਡੇ ਤੋਂ ਬਿਨਾਂ ਹੋਰ ਕਿਹੜਾ ਸੂਰਮਾ ਮਾਰ ਸਕਦਾ ਹੈ?
ਅਵਨੀ ਤਲ ਮੈਂ ਆਪ ਮਨਿੰਦ।
ਹੇ ਮਹਾਰਾਜ, ਇਸ ਧਰਤੀ ਉੱਤੇ ਤੁਹਾਡੇ ਵਰਗਾ ਸੂਰਮਾ ਨਾ ਹੋਇਆ ਨਾ ਕੋਈ ਹੋਵੇਗਾ।
ਸੁਨਿਓ ਨਾ ਦੇਖਿਓ ਕਿਤਹੂੰ ਬਿਲੰਦ।
ਹੇ ਮਹਾਰਾਜ ਸੱਚੇ ਪਾਤਸ਼ਾਹ, ਨਾ ਵੇਖਿਆ ਨਾ ਸੁਣਿਆ, ਇਹ ਜੋ ਅੱਜ ਅਸੀਂ ਅੱਖਾਂ ਨਾਲ ਵੇਖ ਲਿਆ, ਇਹਦੇ ਵਰਗੀ ਦੁਨੀਆ ਦੇ ਕੋਈ ਮਿਸਾਲ ਨਹੀਂ ਹੈ ਸਤਿਗੁਰੂ ਜੀ।
ਅਸ ਕੇ ਹਰ ਦੀਰਘ ਨਹਿ ਹੇਰਾ।
ਮਹਾਰਾਜ, ਇਹੋ ਜਿਹਾ ਸ਼ੇਰ ਵੀ ਨਹੀਂ ਅਸੀਂ ਕਦੀ ਵੇਖਿਆ। ਅਸੀਂ ਬੜੇ ਬੜੇ ਸ਼ੇਰ ਵੇਖੇ ਜੰਗਲਾਂ 'ਚ, ਅਸੀਂ ਮਾਰੇ ਵੀ ਨੇ ਸ਼ੇਰ, ਪਰ ਐਡਾ ਵੱਡਾ ਭਿਆਨਕ ਕੱਦ ਕਾਠ ਵਾਲਾ ਸ਼ੇਰ ਅਸੀਂ ਉਹ ਗੋਲੀਆਂ ਨਾਲ ਅਸੀਂ ਮਾਰ ਲੈਂਦੇ ਸੀ, ਤੀਰਾਂ ਨਾਲ ਅਸੀਂ ਮਾਰ ਲੈਂਦੇ ਸੀ, ਜਾਲਾਂ 'ਚ ਫਸਾ ਕੇ ਮਾਰ ਲੈਂਦੇ ਸੀ, ਪਰ ਇਹ ਤਰੀਕੇ ਨਾਲ ਸ਼ੇਰ ਨੂੰ ਲਲਕਾਰ ਕੇ ਮਰਦਾਂ ਤਰ੍ਹਾਂ ਮਾਰਨਾ, ਇਹ ਮਹਾਰਾਜ ਪਹਿਲੀ ਵਾਰ ਵੇਖਿਆ ਹੈ।
ਦਾਰੁਨ ਦਾੜਨ ਓਜ ਘਨੇਰਾ।
ਮਹਾਰਾਜ, ਇੰਨੀਆਂ ਭਿਆਨਕ ਇਹਦੀਆਂ ਦਾੜਾਂ, ਐਡੇ ਭਿਆਨਕ ਇਹਦੇ ਪੰਜੇ, ਇੰਨਾ ਵੱਡਾ ਇਹਦਾ ਕੱਦ ਕਾਠ, ਇੰਨੀ ਜ਼ਿਆਦਾ ਇਹਦੀ ਤਾਕਤ, ਮਹਾਰਾਜ ਇਹ ਸ਼ੇਰ ਨੂੰ ਮਾਰਨਾ ਕੋਈ ਸੋਚ ਵੀ ਨਹੀਂ ਸਕਦਾ, ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਕਰਿਓ ਸੰਘਾਰਨ ਤੂਰਨ ਐਸੇ।
ਆਪ ਜੀ ਨੇ ਮਹਾਰਾਜ ਇਹਨੂੰ ਤਾਂ ਇਸ ਤਰ੍ਹਾਂ ਝਟਕਾ ਦਿੱਤਾ ਹੈ
ਛਾਂਗ ਬਿਹੀਨੋ ਬਲ ਤੇ ਜੈਸੇ।
ਜਿਵੇਂ ਆਮ ਬੱਕਰੇ ਨੂੰ ਝਟਕਾ ਦੇਈਦਾ। ਹੁਣ ਬੱਕਰਾ ਜਿਹੜਾ ਹੁੰਦਾ ਖੜਾ ਹੁੰਦਾ, ਇੱਕ ਵਾਰ ਦੇ ਨਾਲ ਤਲਵਾਰ ਉਹ ਲੰਘ ਜਾਂਦੀ ਹੈ, ਤੇ ਮਹਾਰਾਜ ਤੁਹਾਡੀ ਤਲਵਾਰ ਲੰਘੀ ਸ਼ੇਰ ਦੀ ਪਿੱਠ ਵਿੱਚੋਂ, ਔਰ ਇੱਕੋ ਵਾਰ ਨਾਲੇ ਇੱਕੋ ਤਲਵਾਰ ਹੱਥ ਨਾਲ ਮਾਰਿਆ। ਇੱਧਰ ਦੂਜਾ ਹੱਥ ਤਾਂ ਮਹਾਰਾਜ ਦਾ ਢਾਲ ਨਾਲ ਸੀ ਨਾ, ਤੇ ਇੱਧਰੋਂ ਇੱਕੋ ਵਾਰ ਨਾਲ ਮਹਾਰਾਜ ਝਟਕਾ ਦਿੱਤਾ ਤੁਸੀਂ।
ਸ਼੍ਰੀ ਕਲਗੀਧਰ ਤਬਹਿ ਸੁਨਾਇਓ।
ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਬੋਲੇ,
ਇਹ ਪਾਂਡਵ ਕੁਲ ਮਹਿ ਨਰ ਜਾਇਓ।
ਮਹਾਰਾਜ ਕਹਿੰਦੇ ਮਹਾਂਭਾਰਤ ਦੇ ਸਮੇਂ ਦਾ ਇਹ ਬੰਦਾ ਹੈ, ਇਹ ਜੈਦਰਥ ਦਾ ਨਾਮ ਸੀ। ਇਹ ਜਿਹੜਾ ਸੀਗਾ ਇਹ ਉਹਦਾ ਜਵਾ ਜਵਾਈ ਸੀ ਧ੍ਰਿਤਰਾਸ਼ਟਰ ਦਾ, ਜਿਹੜਾ ਰਾਜਾ ਸੀ ਨਾ ਧ੍ਰਿਤਰਾਸ਼ਟਰ, ਉਹਦਾ ਇਹ ਜਵਾਈ ਸੀ ਤੇ ਦੁਰਯੋਧਨ ਦਾ ਇਹ ਜੀਜਾ ਸੀ। ਜਦੋਂ ਸਾਧ ਸੰਗਤ ਜੀ ਮਹਾਂਭਾਰਤ ਦੇ ਜੰਗ ਦੇ ਵਿੱਚ ਕੌਰਵਾਂ ਨੇ ਚੱਕਰਵਿਊ ਰਚਿਆ ਸੀ, ਉਹ ਚੱਕਰਵਿਊ ਸਿਰਫ ਅਰਜਨ ਤੋੜ ਸਕਦਾ ਸੀ।
ਅਰਜਨ ਉੱਥੇ ਗੈਰ ਹਾਜ਼ਰ ਸੀ। ਮੀਟਿੰਗ ਹੋਈ ਵੀ ਇਹ ਚੱਕਰਵਿਊ ਕੌਣ ਤੋੜ ਸਕਦਾ, ਜੇ ਚੱਕਰਵਿਊ ਨਾ ਟੁੱਟਾ ਅਸੀਂ ਹਾਰ ਜਾਵਾਂਗੇ। ਸਤਾਰਾਂ ਸਾਲਾਂ ਦਾ ਨੌਜਵਾਨ ਅਭਿਮਨਿਊ, ਅਰਜਨ ਦਾ ਪੁੱਤਰ, ਕਹਿਣ ਲੱਗਾ, ਤਾਇਆ ਜੀ, ਮੈਂ ਇਸ ਨੂੰ ਤੋੜ ਸਕਦਾ। ਮਹਾਰਾਜਾ ਯੁਧਿਸ਼ਠਰ ਦਾ ਭਤੀਜਾ ਜੋ ਸੀਗਾ, ਉਹ ਕਹਿੰਦੇ, ਤਾਇਆ ਜੀ, ਮੈਂ ਤੋੜ ਸਕਦਾ, ਪਰ ਮੈਂ ਇਹਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਉਹਨੇ ਕਿਹਾ, ਪੁੱਤਰ, ਤੂੰ ਕਦੋਂ ਸਿੱਖ ਲਿਆ? ਕਹਿਣ ਲੱਗਾ, ਤਾਇਆ ਜੀ, ਜਦੋਂ ਮੈਂ ਆਪਣੀ ਮਾਂ ਦੇ ਪੇਟ ਵਿੱਚ ਸੀ, ਮੇਰਾ ਜਨਮ ਹੋਣਾ ਸੀ, ਉਸ ਵੇਲੇ ਪਿਤਾ ਜੀ ਨੂੰ ਮਾਤਾ ਜੀ ਨੇ ਪੁੱਛਿਆ ਵੀ ਚੱਕਰਵਿਊ ਕੀ ਹੁੰਦਾ, ਤੇ ਪਿਤਾ ਜੀ ਚੱਕਰਵਿਊ ਦੀ ਸਾਰੀ ਜੁਗਤੀ ਦੱਸਣ ਲੱਗ ਪਏ, ਚੱਕਰਵਿਊ ਕਿਵੇਂ ਬਣਦਾ ਹੈ, ਕਿਵੇਂ ਉਹਨੂੰ ਤੋੜਿਆ ਜਾਂਦਾ ਹੈ। ਤੇ ਮੈਂ ਪੇਟ ਵਿੱਚ ਸੁਣਦਾ ਸੀ। ਜਦੋਂ ਚੱਕਰਵਿਊ ਚੋਂ ਨਿਕਲਣ ਦੀ ਗੱਲ ਦੱਸ ਰਹੇ ਸਨ ਪਿਤਾ ਜੀ, ਉਦੋਂ ਮਾਤਾ ਜੀ ਸੁਣਦੇ ਸੁਣਦੇ ਸੌਂ ਗਏ ਸਨ। ਉਹ ਉਸ ਤੋਂ ਬਾਅਦ ਦੀ ਜਿਹੜੀ ਗੱਲ ਹੈ, ਉਹ ਮੈਂ ਸੁਣੀ ਨਹੀਂ। ਮੈਂ ਤੋੜ ਸਕਦਾ ਹਾਂ, ਪਰ ਮੈਂ ਚੱਕਰਵਿਊ ਚੋਂ ਨਿਕਲ ਨਹੀਂ ਸਕਦਾ। ਸਾਧ ਸੰਗਤ ਜੀ, ਇਹ ਗੱਲ ਹਜ਼ਾਰਾਂ ਸਾਲਾਂ ਤੋਂ ਸਾਡੇ ਦੇਸ਼ ਵਿੱਚ ਚੱਲੀ ਆਉਂਦੀ ਹੈ।